ਸਭ ਤੋਂ ਵੱਡਾ ਦੋਸ਼ ਜੋ ਕੁਝ ਆਦਮੀਆਂ ਵੱਲੋਂ ਸ਼ੇਰੇ ਪੰਜਾਬ ਦੇ ਜੀਵਨ ਉੱਪਰ ਲਾਇਆ ਜਾਂਦਾ ਹੈ, ਉਹ ਇਹ ਹੈ ਕਿ ਉਸ ਨੇ ਮਿਸਲਾਂ ਤੋਂ ਇਲਾਕੇ ਖੋਹ ਕੇ ਖਾਲਸਾ ਫੌਜ ਨੂੰ ਕਮਜ਼ੋਰ ਕਰ ਦਿੱਤਾ। ਬੇਸ਼ੱਕ ਇਹ ਖਿਆਲ ਬੜਾ ਹੀ ਘਿਰਣਾ ਪੈਦਾ ਕਰਦਾ ਅਤੇ ਸ਼ੇਰੇ ਪੰਜਾਬ ਵਿੱਚ ਬਾਕੀ ਦੇ ਸਾਰੇ ਗੁਣਾਂ ਦੇ ਹੁੰਦਿਆਂ ਵੀ ਜੇ ਕਦੇ ਕੇਵਲ ਇੱਕ ਇਹੋ ਔਗੁਣ ਉਸ ਵਿੱਚ ਯਕੀਨੀ ਹੋਵੇ ਤਾਂ ਨਿਰਸੰਦੇਹ ਉਹ ਕੌਮ ਦੇ ਦਿਲ ਵਿੱਚ ਕਦੀ ਉੱਚੀ ਥਾਂ ਨਹੀਂ ਪਾ ਸਕਦਾ। ਇਹ ਖਿਆਲ ਸਾਡੇ ਮਨ ਵਿੱਚ ਵੀ ਮੁੱਦਤ ਤੱਕ ਗੇੜਾ ਲਾਉਂਦਾ ਰਿਹਾ, ਜਦ ਤੱਕ ਕਿ ਅਸੀਂ ਇਤਿਹਾਸ ਦੀ ਡੂੰਘੀ ਖੋਜ ਨਹੀਂ ਸੀ ਕੀਤੀ। ਪਰ ਹੁਣ ਜਦ ਅਸੀਂ ਉਸ ਸਮੇਂ ਦਾ ਮਿਸਲਾਂ ਦਾ ਆਪਸ ਵਿੱਚ ਵਰਤਾਓ ਦੇਖਦੇ ਹਾਂ ਤਾਂ ਮਹਾਰਾਜੇ ਦਾ ਇਹ ਗੁਣ ਕਿਸੇ ਹੋਰ ਹੀ ਰੂਪ ਵਿੱਚ ਪਲਟ ਕੇ ਗੁਣ ਹੋ ਭਾਸਦਾ ਹੈ। ਮਿਸਲਾਂ ਆਪਣੇ ਅਖੀਰਲੇ ਸਮੇਂ ਵਿੱਚ ਇੱਕ ਦੂਜੇ ਦੇ ਖੂਨ ਦੀਆਂ ਤਿਹਾਈਆਂ ਸਨ। ਇਸ ਤਰ੍ਹਾਂ ਲਗਭਗ ਇੱਕ ਸਦੀ ਦੀਆਂ ਭਾਰੀਆਂ ਕੁਰਬਾਨੀਆਂ ਕਰਕੇ ਪੈਦਾ ਕੀਤੀ ਹੋਈ ਪੋਲੀਟੀਕਲ ਤਾਕਤ ਆਪਸ ਵਿੱਚ ਲੜ-ਲੜ ਕੇ ਗਵਾ ਰਹੀਆਂ ਸਨ। ਇਸ ਸਮੇਂ ਦੇ ਸਿੱਖ ਮਿਸਲਦਾਰਾਂ ਤੇ ਰਿਆਸਤਾਂ ਦਾ ਹਾਲ ਸਰ ਲੈਪਲ ਗ੍ਰਿਫਿਨ ਇਸ ਤਰ੍ਹਾਂ ਲਿਖਦਾ ਕਿ ਇਸ ਸਮੇਂ ਇੱਕ ਰਿਆਸਤ ਦੂਸਰੀ ਰਿਆਸਤ ਨਾਲ ਦੁਵੈਖ ਰੱਖਦੀ ਸੀ, ਮਤਲਬ ਕਿ ਉਹ ਘਿਰਣਾ ਰੱਖਦੀ ਹੁੰਦੀ ਸੀ, ਅਤੇ ਇਸਲਾਮੀ ਤਾਕਤ ਦੇ ਛੇਕੜਲੇ ਗਿਰਾਵ ਦੇ ਪਿੱਛੋਂ ਆਪਸ ਵਿੱਚ ਕੋਈ ਜਥੇਬੰਦੀ ਮਿਸਲਾਂ ਵਿੱਚ ਨਹੀਂ ਸੀ ਰਹੀ। ਇਸ ਤੋਂ ਛੁੱਟ ਕਈ ਕਈ ਵਾਰ ਇਹਨਾਂ ਮਿਸਲਾਂ ਵਿੱਚੋਂ ਮਿਸਲਦਾਰਾਂ ਨੇ ਬੜੇ ਬੜੇ ਰਮਣੀਕ ਇਲਾਕੇ ਬੜੀਆਂ ਭਾਰੀਆਂ ਕੁਰਬਾਨੀਆਂ ਕਰਕੇ ਫਤਿਹ ਕੀਤੇ, ਪਰ ਆਪਸ ਵਿੱਚ ਦੀ ਫੁੱਟ ਦੇ ਕਾਰਨ ਉਹ ਉਹਨਾਂ ਨੂੰ ਆਪਣੇ ਅਧਿਕਾਰ ਵਿੱਚ ਨਾ ਰੱਖ ਸਕੇ। ਜਿਵੇਂ ਕਿ ਸਰਹੰਦ ਉੱਪਰ ਦੋ ਵਾਰੀ ਖਾਲਸੇ ਦੀਆਂ ਬੜੀਆਂ ਕਰੜੀਆਂ ਲੜਾਈਆਂ ਪਿੱਛੋਂ ਅਧਿਕਾਰ ਹੋਇਆ ਸੀ, ਪਰ ਆਪਸ ਦਾ ਸਾਂਝਾ ਪਿਆਰ ਨਾ ਹੋਣ ਕਰਕੇ ਮੁੜ ਕਬਜ਼ੇ ਤੋਂ ਨਿਕਲ ਗਿਆ। ਸੰਨ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਸਰਦਾਰ ਲਹਿਣਾ ਸਿੰਘ ਤੇ ਗੁੱਜਰ ਸਿੰਘ ਨੇ ਮਿਲ ਕੇ ਲਾਹੌਰ ਨੂੰ ਫਤਿਹ ਕਰ ਲਿਆ ਸੀ, ਪਰ ਹੱਥ ਆਏ ਇਲਾਕੇ ਨੂੰ ਵੰਡਣ ਉੱਤੇ ਇਹਨਾਂ ਦੋਹਾਂ ਸਰਦਾਰਾਂ ਵਿੱਚ ਇੰਨਾ ਵਿਵਾਦ ਵੱਧ ਗਿਆ ਕਿ ਕਈ ਆਦਮੀ ਦੋਹਾਂ ਸਰਦਾਰਾਂ ਵੱਲੋਂ ਮਾਰੇ ਗਏ। ਛੇਕੜ ਨੂੰ ਸੋਭਾ ਸਿੰਘ ਕਨ੍ਹਈਆ ਨੇ ਆ ਕੇ ਫੈਸਲਾ ਕਰਾਇਆ ਅਤੇ ਆਪਣਾ ਹਿੱਸਾ ਲਾਹੌਰ ਵਿੱਚ ਕਾਇਮ ਕੀਤਾ। ਸੰਨ ਸਤਾਰਾਂ ਸੌ ਸਤਾਹਠ ਈਸਵੀ ਵਿੱਚ ਅਹਿਮਦ ਸ਼ਾਹ ਨੇ ਇਹਨਾਂ ਤੋਂ ਲਾਹੌਰ ਖੋਹ ਲਿਆ। ਅਹਿਮਦ ਸ਼ਾਹ ਦੇ ਮੁੜ ਜਾਣ ਪਿੱਛੋਂ ਇਹਨਾਂ ਨੇ ਫਿਰ ਲਾਹੌਰ ਲੈ ਲਿਆ। ਇੰਨੇ ਨੂੰ ਸ਼ਾਹ ਜ਼ਮਾਨ ਆਇਆ ਤੇ ਇਹਨਾਂ ਨੂੰ ਹਟਾ ਕੇ ਲਾਹੌਰ ਦਾ ਮਾਲਕ ਬਣ ਬੈਠਾ। ਇਸ ਤਰ੍ਹਾਂ ਚਾਰ ਵਾਰੀ ਇਹਨਾਂ ਸਰਦਾਰਾਂ ਨੇ ਲਾਹੌਰ ਤੇ ਕਬਜ਼ਾ ਕੀਤਾ ਅਤੇ ਚਾਰ ਵਾਰੀ ਹੀ ਬਾਹਰ ਆ ਕੇ ਇਸਲਾਮੀ ਹਾਕਮਾਂ ਨੇ ਇਹਨਾਂ ਤੋਂ ਖੋਹ ਲਿਆ। ਸਰਦਾਰ ਝੰਡਾ ਸਿੰਘ ਭੰਗੀ ਨੇ ਸੰਨ ਸਤਾਰਾਂ ਸੌ ਬਹੱਤਰ ਈਸਵੀ ਵਿੱਚ ਮੁਲਤਾਨ ਦੇ ਝੰਗ ਆਦਿ ਨੂੰ ਫਤਿਹ ਕੀਤਾ, ਪਰ ਦੂਜੀਆਂ ਮਿਸਲਾਂ ਨਾਲ ਵਿਗਾੜ ਹੋਣ ਕਾਰਨ ਸਹਾਇਤਾ ਦੇ ਸਮੇਂ ਕੋਈ ਦੂਜੀ ਮਿਸਲ ਮਦਦ ਲਈ ਤਿਆਰ ਨਹੀਂ ਸੀ, ਜਿਸ ਕਰਕੇ ਦੋਵੇਂ ਵਾਰੀ ਇਹ ਭਾਰੀ ਇਲਾਕਾ ਤੈਮੂਰ ਸ਼ਾਹ ਨੇ ਉਹਨਾਂ ਤੋਂ ਖੋਹ ਕੇ ਸੰਨ ਸਤਾਰਾਂ ਸੌ ਉਨਾਸੀ ਈਸਵੀ ਵਿੱਚ ਸੁਜਾ ਖਾਨ ਨੂੰ ਦਵਾ ਦਿੱਤਾ ਸੀ। ਜਰਨੈਲ ਗਾਰਡਨ ਲਿਖਦਾ, ਸ਼ੇਰੇ ਪੰਜਾਬ ਦੇ ਮੈਦਾਨ ਵਿੱਚ ਉਤਰਨ ਦੇ ਸਮੇਂ ਤੋਂ ਲੈ ਕੇ ਕੁਝ ਚਿਰ ਪਹਿਲਾਂ ਮਿਸਲਦਾਰਾਂ ਦੇ ਆਪਸ ਵਿੱਚ ਸਾਂਝੇ ਦਰਦ ਦੀ ਥਾਂ ਅਪਸਵਾਰਥ ਨੇ ਲੈ ਲਈ ਸੀ, ਜਿਸ ਦਾ ਸਿੱਟਾ ਇਹ ਨਿਕਲਿਆ ਸੀ ਕਿ ਹੁਣ ਲੱਗੀਆਂ ਆਪਸ ਵਿੱਚ ਤਲਵਾਰਾਂ ਚੱਲਣ।
ਮਿਸਲਾਂ ਆਪਣਾ ਕੰਮ ਕਰ ਚੁੱਕੀਆਂ ਸੀ। ਹੁਣ ਇਹਨਾਂ ਦੇ ਆਪਸ ਵਿੱਚ ਇਕਮੁੱਠ ਹੋਣ ਦੀ ਬਹੁਤ ਜ਼ਿਆਦਾ ਲੋੜ ਸੀ ਤਾਂ ਕਿ ਪੈਦਾ ਕੀਤੀ ਹੋਈ ਤਾਕਤ ਨੂੰ ਅਟੱਲ ਰੱਖਿਆ ਜਾਏ। ਜਿਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਜੀ ਨੇ ਧਾਰਮਿਕ ਸੁਧਾਰ ਦਾ ਕੰਮ ਕੀਤਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੇ ਨਾਲ ਨਾਲ ਵੀਰਤਾ ਤੇ ਏਕਤਾ ਦੇ ਉੱਚੇ ਗੁਣ ਖਾਲਸੇ ਵਿੱਚ ਭਰ ਕੇ ਕੌਮ ਨੂੰ ਜੀਵਿਤ ਕੀਤਾ, ਇਸੇ ਤਰ੍ਹਾਂ Mahrajranjit ਸਿੰਘ ਨੇ ਨਿੱਕੀ ਉਮਰ ਵਿੱਚ ਹੀ ਸਮੇਂ ਦੀ ਨਬਜ਼ ਨੂੰ ਪਛਾਣ ਕੇ ਸੋਚਿਆ ਕਿ ਇਹਨਾਂ ਦਾ ਜਥੇਬੰਦ ਹੋਣਾ ਕਠਿਨ ਆ, ਇਹਨਾਂ ਸਾਰਿਆਂ ਨੂੰ ਇੱਕ ਭਾਰੀ ਸਲਤਨਤ ਵਿੱਚ ਢਾਲ ਦੇਣਾ ਚਾਹੀਦਾ। ਜੋ ਜਾਪਾਨ ਦੇ ਮੈਕੌਡ ਪਾਤਸ਼ਾਹ ਦੇ ਵੇਲੇ ਜਾਪਾਨ ਦੀਆਂ ਸਾਰੀਆਂ ਅੱਡ-ਅੱਡ ਰਿਆਸਤਾਂ ਇੱਕ ਸਲਤਨਤ ਵਿੱਚ ਢਾਲੀਆਂ ਗਈਆਂ। ਸੋ ਉਸ ਸਮੇਂ ਦੇ ਹਾਲਾਤ ਦੇ ਮੁਤਾਬਕ ਮਹਾਰਾਜ ਨੇ ਆਪਣੀ ਅਦੁੱਤੀ ਵੀਰਤਾ ਤੇ ਸ਼ਖਸੀਅਤਾਂ ਦੇ ਬਲ ਦੇ ਨਾਲ ਖਿੰਡੀ ਹੋਈ ਕੌਮ ਨੂੰ ਜਥੇਬੰਦੀ ਤੇ ਪਰਸਪਰ ਪਿਆਰ ਦੇ ਪੱਕੇ ਸੰਗਲਾਂ ਨਾਲ ਜਕੜ ਕੇ ਕੌਮ ਨੂੰ ਘਰੋਲੀ ਲੜਾਈਆਂ ਦੇ ਖੂਹ ਵਿੱਚ ਡਿੱਗਣ ਤੋਂ ਬਚਾ ਲਿਆ, ਜਿਸ ਕਰਕੇ ਇੱਕ ਸਧਾਰਨ ਆਦਮੀ ਤੋਂ ਐਸਾ ਨਾਮਵਰ ਬਾਦਸ਼ਾਹ ਬਣ ਗਿਆ ਜਿਸ ਨਾਲ ਮਿੱਤਰਤਾ ਰੱਖਣੀ ਦੂਰ ਦੂਰ ਦੇ ਬਾਦਸ਼ਾਹ ਫਖਰ ਸਮਝਦੇ ਸਨ। Mahrajranjit ਸਿੰਘ ਦੀ ਸ਼ੋਹਰਤ ਕੇਵਲ ਮਹਾਦੀਪ ਏਸ਼ੀਆ ਵਿੱਚ ਹੀ ਨਹੀਂ ਸੀ, ਸਗੋਂ ਯੂਰਪ ਦੇ ਨਾਮੀ ਸ਼ਹਿਨਸ਼ਾਹ ਵੀ ਉਸ ਨਾਲ ਮਿੱਤਰਤਾ ਰੱਖਣੀ ਫਖਰ ਸਮਝਦੇ ਸੀ। ਅੰਗਰੇਜ਼ਾਂ ਤੋਂ ਛੁੱਟ ਸ਼ਹਿਨਸ਼ਾਹ ਰੂਸ ਨੇ ਵੀ ਦੋ ਵਾਰ ਸ਼ੇਰੇ ਪੰਜਾਬ ਨਾਲ ਮਿੱਤਰਤਾ ਦਾ ਸੰਬੰਧ ਕਾਇਮ ਕਰਨ ਲਈ ਖੱਤ ਪੱਤਰ ਕੀਤਾ ਸੀ। ਇੱਕ ਵਾਰ ਮੂਰਕ੍ਰਾਫਟ ਦੇ ਰਾਹੀਂ ਸੰਨ ਅਠਾਰਾਂ ਸੌ ਦਸ ਈਸਵੀ ਵਿੱਚ ਤੇ ਦੂਜੀ ਵਾਰ ਇਸ ਤੋਂ ਛੇ ਸਾਲ ਪਿੱਛੋਂ ਪਿਆਰ ਦੇ ਖੱਤ ਭੇਜੇ ਸਨ, ਜਿਸ ਵਿੱਚ ਖਾਲਸਾ ਕੌਮ ਤੇ ਸਿੱਖ ਮਹਾਰਾਜ ਦੀ ਬੜੀ ਸ਼ਲਾਘਾ ਕੀਤੀ ਸੀ। ਇਸੇ ਤਰ੍ਹਾਂ ਸੰਨ ਅਠਾਰਾਂ ਸੌ ਛੱਤੀ ਈਸਵੀ ਵਿੱਚ ਜਰਨੈਲ ਐਲਾਰਡ ਸ਼ੇਰੇ ਪੰਜਾਬ ਤੋਂ ਛੁੱਟੀ ਲੈ ਕੇ ਫਰਾਂਸ ਗਿਆ ਤੇ ਵਾਪਸ ਆਇਆ ਤਾਂ ਹੁਕਮਰਾਨ ਫਰਾਂਸ ਵੱਲੋਂ ਬਹਿਮੁੱਲੇ ਤੋਹਫੇ ਤੇ ਪ੍ਰੇਮ ਪੱਤਰ ਸ਼ੇਰੇ ਪੰਜਾਬ ਲਈ ਲਿਆਇਆ, ਜਿਸ ਵਿੱਚ ਬੜੇ ਮਾਣਯੋਗ ਸ਼ਬਦਾਂ ਵਿੱਚ ਦੋਹਾਂ ਸਲਤਨਤਾਂ ਦੇ ਆਪਸ ਵਿੱਚ ਮਿੱਤਰਤਾ ਦੇ ਸੰਬੰਧ ਰੱਖਣ ਦਾ ਜ਼ਿਕਰ ਸੀ। ਈਰਾਨ ਅਫਗਾਨਿਸਤਾਨ ਦੇ ਏਲਚੀ ਤਾਂ ਸਾਲ ਵਿੱਚ ਕਈ ਵਾਰ ਆਉਂਦੇ ਹੁੰਦੇ ਸੀ। ਮਹਾਰਾਜਾ ਅਸਲੀ ਕੰਮ ਕਰਨ ਵਾਲਾ ਮਹਾਂਪੁਰਖ ਅਤੇ ਅਦੁੱਤੀ ਹੁਕਮਰਾਨ ਸੀ। ਉਹ ਪੰਜਾਬ ਉੱਪਰ ਹੋ ਗੁਜ਼ਰੇ ਸਾਰੇ ਹੁਕਮਰਾਨਾਂ ਤੋਂ ਚੰਗਾ ਸੀ। ਉਹ ਆਪਣੇ ਪਿੱਛੇ ਇੱਕ ਵੱਡੀ ਸਲਤਨਤ ਜੋ ਇਟਲੀ ਦੇ ਬਰਾਬਰ ਸੀ ਅਤੇ ਜ਼ਬਰਦਸਤ ਕਵਾਇਦਾਨ ਫੌਜ ਜੋ ਉਸ ਸਮੇਂ ਦੀ ਵਧੀਆ ਹਥਿਆਰਾਂ ਨਾਲ ਭੂਸ਼ਿਤ ਸੀ, ਉਹ ਪਿੱਛੇ ਛੱਡ ਕੇ ਸਵਰਗਵਾਸ ਹੋਇਆ ਸੀ। Mahrajranjit ਸਿੰਘ ਜੀ ਦੀ ਫੌਜ ਦੇ ਬਾਰੇ ਪੂਰੀ ਡਿਟੇਲ ਵਿੱਚ ਵੀਡੀਓ ਆਪਾਂ ਪਿਛਲੀ ਬਣਾਈ ਸੀ, ਉਹ ਵੀ ਤੁਸੀਂ ਜ਼ਰੂਰ ਦੇਖ ਲਿਓ। Mahrajranjit ਸਿੰਘ ਜੀ ਦੇ ਸਮੇਂ ਹਰ ਇੱਕ ਪੰਜਾਬੀ ਜਿਸ ਦੇ ਦਿਲ ਵਿੱਚ ਕੁਝ ਵੀ ਦੇਸ਼ ਦਾ ਦਰਦ ਸੀ, ਉਸ ਦੇ ਰਾਜ ਨੂੰ ਸਾਂਝਾ ਰਾਜ ਸਮਝਦਾ ਸੀ, ਕਿਉਂਕਿ ਉਹਨਾਂ ਨੂੰ ਉਹ ਸਾਰੀਆਂ ਖੁੱਲ੍ਹਾਂ ਪ੍ਰਾਪਤ ਸਨ ਜੋ ਕਿਸੇ ਕੌਮੀ ਸਲਤਨਤ ਵਿੱਚ ਹੁਕਮਰਾਨ ਕੌਮਾਂ ਨੂੰ ਪ੍ਰਾਪਤ ਹੁੰਦੀਆਂ ਹਨ। ਮਹਾਰਾਜਾ ਜਦ ਕੋਈ ਰਾਜ ਸੰਬੰਧੀ ਕੰਮ ਕਰਦਾ ਤਾਂ ਆਪਣੇ ਦਰਬਾਰੀਆਂ ਦੀ ਰਾਏ ਲੈ ਕੇ ਹੀ ਕਰਦਾ ਸੀ। ਸੰਨ ਅਠਾਰਾਂ ਸੌ ਪੰਜ ਈਸਵੀ ਵਿੱਚ ਜਦ ਜਸਵੰਤ ਰਾਏ ਹੋਲਕਰ ਵਾਲੀਏ ਇੰਦੌਰ ਤੋਂ ਅੰਗਰੇਜ਼ ਫੌਜਾਂ ਤੋਂ ਭਾਂਜ ਖਾ ਕੇ ਸ਼ੇਰੇ ਪੰਜਾਬ ਤੋਂ ਸਹਾਇਤਾ ਲੈਣ ਲਈ ਪੰਜਾਬ ਆਇਆ ਤਾਂ ਇਸ ਦਾ ਫੈਸਲਾ ਉਸਨੇ ਸਾਰੇ ਦਰਬਾਰੀਆਂ ਦੀ ਇੱਛਾ ਅਨੁਸਾਰ ਕੀਤਾ।
ਮੂਰਕਰਾਫਟ ਲਿਖਦਾ ਕਿ ਮੈਂ ਜਦ ਸੰਨ ਅਠਾਰਾਂ ਸੌ ਵੀਹ ਈਸਵੀ ਵਿੱਚ ਮਹਾਰਾਜੇ ਅੱਗੇ ਇਹ ਬਿਨੈ ਕੀਤੀ ਕਿ ਅੰਗਰੇਜ਼ੀ ਮਾਲ ਤੇ ਮਸੂਲ ਘਟਾਇਆ ਜਾਏ, ਤਾਂ ਉਸ ਉੱਪਰ ਉਸਨੇ ਹੁਕਮ ਲਿਖਵਾਇਆ ਕਿ ਇਹਨਾਂ ਦਿਨਾਂ ਵਿੱਚ ਮੇਰੇ ਬਹੁਤ ਸਾਰੇ ਸਰਦਾਰ ਲਾਹੌਰ ਤੋਂ ਬਾਹਰ ਗਏ ਹਨ, ਜਦ ਤੱਕ ਮੈਂ ਉਹਨਾਂ ਦੀ ਰਾਏ ਨਾ ਲੈ ਲਵਾਂ ਮੈਂ ਕੁਝ ਫੈਸਲਾ ਨਹੀਂ ਕਰ ਸਕਦਾ। ਸੈਂਕੜੇ ਲਿਖਤਾਂ ਮੌਜੂਦ ਹਨ ਜਿਨ੍ਹਾਂ ਤੋਂ ਸਿੱਧ ਹੁੰਦਾ ਹੈ ਕਿ ਰਾਜ ਦੇ ਮਾਮਲਾਤ ਉਹ ਆਪਣੇ ਦਰਬਾਰੀਆਂ ਦੀ ਸੰਮਤੀ ਨਾਲ ਹੀ ਕਰਦਾ ਹੁੰਦਾ ਸੀ। ਹਾਂ, ਇਸ ਜਥੇਬੰਦੀ ਵਿੱਚ ਕੁਝ ਕੁ ਘਾਟਾਂ ਸੀ ਤਾਂ ਕੇਵਲ ਉਹਨਾਂ ਨੂੰ ਕੁਝ ਕੁ ਗਿਣਤੀ ਦੀਆਂ ਮਿਸਲਦਾਰਾਂ ਦਾ, ਜੋ ਆਪਣੇ ਕੌਮੀ ਭਰਾਵਾਂ ਦੀਆਂ ਕੁਰਬਾਨੀਆਂ ਨਾਲ ਇਲਾਕੇ ਤਾਂ ਫਤਿਹ ਕਰ ਲੈਂਦੇ ਸਨ, ਪਰ ਉਹਨਾਂ ਨੂੰ ਝੱਪਦੇ ਹੀ ਆਪਣੇ ਜਾਤੀ ਵੈਰ ਵਿਰੋਧ ਤੇ ਖਾਨਾ ਜੰਗੀ ਦੇ ਕਾਰਨ ਆਪਸ ਵਿੱਚ ਲੜ ਝਗੜ ਕੇ ਕਿਸੇ ਬਾਹਰ ਤੋਂ ਆਏ ਵੈਰੀ ਦੇ ਹੱਥ ਸੌਂਪ ਦਿੰਦੇ ਸਨ। ਜੇ ਕਦੀ ਇਹ ਭਿਆਨਕ ਸਮਾਂ ਕੁਝ ਚਿਰ ਹੋਰ ਇਸ ਤਰ੍ਹਾਂ ਰਹਿੰਦਾ ਤਦ ਉਹ ਦਿਨ ਦੂਰ ਨਹੀਂ ਸੀ ਜਦ ਸਿੱਖ ਕੌਮ ਉੱਕਾ ਪੰਜਾਬ ਤੋਂ ਲੋਪ ਹੋ ਜਾਂਦੀ। ਸੋ ਦੱਸੀਆਂ ਮਿਸਾਲਾਂ ਤੋਂ ਚੰਗੀ ਤਰ੍ਹਾਂ ਪਤਾ ਹੋ ਸਕਦਾ ਹੈ ਕਿ ਜਿਸ ਦੇਸ਼ ਦੇ ਕੌਮ ਵਿੱਚ ਐਡੀ ਫੁੱਟ ਪਸਰੀ ਹੋਵੇ, ਉਸਨੇ ਕੀ ਮੁਲਕ ਆਪਣੇ ਅਧਿਕਾਰ ਵਿੱਚ ਰੱਖਣਾ ਸੀ ਤੇ ਕੀ ਉਸਨੇ ਕੌਮ ਦੀ ਰਾਖੀ ਕਰਨੀ ਸੀ। ਹੁਣ ਇਸ ਨਾਜ਼ੁਕ ਸਮੇਂ ਜ਼ਰੂਰੀ ਸੀ ਕਿ ਹੁਣ ਬਾਹਰ ਦਾ ਅਸਿੱਖ ਵੈਰੀ ਆ ਕੇ ਸਾਰੀਆਂ ਸਿੱਖ ਰਿਆਸਤਾਂ ਤੇ ਇਲਾਕਿਆਂ ਨੂੰ ਆਪਣੇ ਕਬਜ਼ੇ ਵਿੱਚ ਕਰ ਲੈਂਦੇ ਅਤੇ ਖਾਲਸੇ ਦੀਆਂ ਉਹ ਸਾਰੀਆਂ ਕੁਰਬਾਨੀਆਂ ਅਤੇ ਕਠਿਨ ਘਾਲਾਂ ਵਿਅਰਥ ਜਾਂਦੀਆਂ। ਇਸ ਦਸ਼ਾ ਵਿੱਚ ਜੇ ਕਦੀ ਸ਼ੇਰੇ ਪੰਜਾਬ ਇਸ ਫੁੱਟ ਨਾਲ ਫੁੱਟੀਆਂ ਪਈਆਂ ਮਿਸਲਾਂ ਤੇ ਹਕੂਮਤਾਂ ਨੂੰ ਮਿਲ ਕੇ ਇਹ ਖਾਲਸਾਈ ਝੰਡੇ ਹੇਠ ਖਾਲਸਾ ਸਲਤਨਤ ਦਾ ਖਿਆਲ ਲੈ ਕੇ ਇੱਕ ਤਾਕਤ ਨਾ ਬਣਾ ਲੈਂਦੇ, ਤਾਂ ਸਿੱਖ ਇਤਿਹਾਸ ਦਾ ਇਹ ਸ਼ਾਨਦਾਰ ਭਾਗ ਕਿ ਸਿੱਖਾਂ ਨੇ ਪੰਜਾਬ ਦੀ ਬਾਦਸ਼ਾਹੀ ਕੀਤੀ ਕਿਤੇ ਵੀ ਇਹ ਦਿਖਾਈ ਨਹੀਂ ਸੀ ਦੇਣੀ। ਇਸੇ ਤਰ੍ਹਾਂ ਸਮੇਂ ਦੇ ਹਾਲਾਤ ਤੇ ਨਜ਼ਰ ਫੇਰਿਆਂ ਇਹ ਸਿੱਧ ਹੋ ਜਾਂਦਾ ਕਿ Mahrajranjit ਸਿੰਘ ਦਾ ਛੋਟੇ-ਛੋਟੇ ਇਲਾਕਿਆਂ ਨੂੰ ਆਪਣੇ ਨਾਲ ਮਿਲਾ ਕੇ ਇੱਕ ਬਲਵਾਨ ਤੇ ਜ਼ਬਰਦਸਤ ਸਲਤਨਤ ਦਾ ਕਾਇਮ ਕਰਨਾ ਸਭ ਤਰ੍ਹਾਂ ਯੋਗ ਸੀ। ਮਹਾਰਾਜਾ ਦੇ ਇਸ ਤਰ੍ਹਾਂ ਕਰਨ ਨਾਲ ਖਾਲਸਾ ਕੌਮ ਕਮਜ਼ੋਰ ਨਹੀਂ ਹੋਈ, ਸਗੋਂ ਇੱਕ ਖਾਲਸਾਈ ਝੰਡੇ ਹੇਠ ਇਕੱਠੀ ਹੋ ਕੇ ਡਾਢੀ ਬਲਵਾਨ ਹੋ ਗਈ ਸੀ। ਇੱਥੇ ਇਹ ਵੀ ਯਾਦ ਰੱਖਿਓ ਕਿ ਸ਼ੇਰੇ ਪੰਜਾਬ ਇਸ ਗੱਲ ਦਾ ਬੜਾ ਖਿਆਲ ਰੱਖਦਾ ਸੀ ਕਿ ਜਿਨ੍ਹਾਂ ਰਈਸਾਂ ਵਿੱਚ ਆਪਣੀਆਂ ਰਿਆਸਤਾਂ ਤੇ ਇਲਾਕਿਆਂ ਦਾ ਚੰਗਾ ਪ੍ਰਬੰਧ ਰੱਖਣ ਦੀ ਯੋਗਤਾ ਦਿਖਦਾ, ਉਹ ਉਹਨਾਂ ਤੋਂ ਕਦੀ ਕੋਈ ਇਲਾਕਾ ਨਹੀਂ ਸੀ ਲੈਂਦਾ, ਸਗੋਂ ਉਹਨਾਂ ਨੂੰ ਆਪਣੀ ਤਲਵਾਰ ਨਾਲ ਫਤਿਹ ਕੀਤੇ ਇਲਾਕੇ ਆਪਣੇ ਵੱਲੋਂ ਬਖਸ਼ ਕੇ ਉਹਨਾਂ ਨੂੰ ਵਧੇਰੇ ਸ਼ਕਤੀਮਾਨ ਕਰ ਦਿੰਦਾ ਸੀ। ਉਦਾਹਰਨ ਲਈ ਸੰਨ ਅਠਾਰਾਂ ਸੌ ਛੇ ਈਸਵੀ ਵਿੱਚ ਉਸਨੇ ਸਤਲੁਜ ਪਾਰ ਦਾ ਬੜਾ ਭਾਰੀ ਇਲਾਕਾ ਫਤਿਹ ਕਰਕੇ ਸਾਰੇ ਦਾ ਸਾਰਾ ਸਿੱਖ ਰਾਈਸਾਂ ਨੂੰ ਦੇ ਦਿੱਤਾ, ਜੋ ਇਸ ਤਰ੍ਹਾਂ ਸੀ ਕਿ ਰਾਜਾ ਭਾਗ ਸਿੰਘ ਜੀਂਦ ਨੂੰ ਚੁਰੰਜਾ ਪਿੰਡ ਸਣੇ ਲੁਧਿਆਣਾ ਦੇ ਦਿੱਤੇ, ਜਿਹਦਾ ਸਾਲਾਨਾ ਲਗਾਨ ਤੇਈ ਹਜ਼ਾਰ ਦੋ ਸੌ ਨੱਬੇ ਰੁਪਏ ਹੁੰਦਾ ਸੀ। ਇਸ ਤਰ੍ਹਾਂ ਰਾਜਾ ਜਸਵੰਤ ਸਿੰਘ ਨਾਭਾ ਨੂੰ ਅਠੱਤੀ ਪਿੰਡ ਤਲਵੰਡੀ, ਕੋਟ ਬੱਸੀਆਂ ਤੇ ਜਗਰਾਉਂ ਆਦਿ ਦਿੱਤੇ, ਜਿਨ੍ਹਾਂ ਦਾ ਲਗਾਨ ਤੀਹ ਹਜ਼ਾਰ ਚਾਲੀ ਰੁਪਏ ਹੁੰਦਾ ਸੀ। ਸਰਦਾਰ ਫਤਿਹ ਸਿੰਘ ਆਹਲੂਵਾਲੀਆ ਕਪੂਰਥਲਾ ਨੂੰ ਇੱਕ ਸੌ ਛੇ ਪਿੰਡ ਦਿੱਤੇ ਸੀ, ਜੋ ਕਿ ਚਾਲੀ ਹਜ਼ਾਰ ਪੰਜ ਸੌ ਪੰਜ ਰੁਪਏ ਦੀ ਆਮਦਨ ਦੇ ਸਨ। ਸਰਦਾਰ ਗੁਰਦਿੱਤ ਸਿੰਘ ਲਾਧੋਵਾਲ ਨੂੰ ਸੈਂਤੀ ਪਿੰਡ ਦਿੱਤੇ, ਜੋ ਕਿ ਸੰਤਾਲੀ ਹਜ਼ਾਰ ਨੱਬੇ ਰੁਪਏ ਦੇ ਮਾਮਲੇ ਦੇ ਸਨ।
ਇਸੇ ਤਰ੍ਹਾਂ ਸਰਦਾਰ ਭਾਗ ਸਿੰਘ ਤੇ ਮੋਹਕਮ ਚੰਦ ਦੀਆਂ ਬਖਸ਼ਿਸ਼ਾਂ ਇਸ ਤੋਂ ਵੱਖ ਸਨ। ਇਸ ਤੋਂ ਛੁੱਟ ਉਸਨੇ ਦੋ ਵਾਰ ਆਪ ਪਟਿਆਲੇ ਜਾ ਕੇ ਰਾਜਗਾਨ ਫੂਲਕੀਆਂ ਦੇ ਆਪਸ ਵਿੱਚ ਝਗੜੇ ਬੜੀ ਯੋਗਤਾ ਤੇ ਮਿਹਨਤ ਨਾਲ ਨਿਪਟਾਏ। ਜੇ ਕਦੇ ਉਸ ਦਾ ਅਸੂਲ ਹਰ ਇੱਕ ਸਿੱਖ ਤੋਂ ਇਲਾਕਾ ਖੋਹਣ ਦਾ ਹੁੰਦਾ ਤਾਂ ਉਹ ਕਦੇ ਵੀ ਇਹਨਾਂ ਰਾਜਿਆਂ ਦੇ ਘਰੇਲੂ ਝਗੜੇ ਨਾ ਮਿਟਾਉਂਦਾ, ਸਗੋਂ ਉਹਨਾਂ ਦੀ ਫੁੱਟ ਨੂੰ ਹੋਰ ਵਧਾ ਕੇ ਉਹਨਾਂ ਨੂੰ ਕਮਜ਼ੋਰ ਕਰਦਾ ਤੇ ਸੌਖਾ ਹੀ ਉਹਨਾਂ ਤੇ ਭਾਰੀ ਇਲਾਕੇ ਆਪਣੇ ਨਾਲ ਮਿਲਾ ਲੈਂਦਾ। ਪਰ ਨਹੀਂ, ਉਸਨੇ ਉਹ ਕੁਝ ਕੀਤਾ ਜਿਸ ਵਿੱਚ ਉਸ ਦੇ ਭਾਈਆਂ ਨੂੰ ਵਧੇਰੇ ਲਾਭ ਤੇ ਪਕਿਆਈ ਹੁੰਦੀ ਸੀ। ਇਸ ਤੋਂ ਸਾਫ਼ ਸਿੱਧ ਹੁੰਦਾ ਹੈ ਕਿ ਮਹਾਰਾਜਾ ਨੇ ਕੌਮ ਨੂੰ ਕਿਸੇ ਤਰ੍ਹਾਂ ਵੀ ਕਮਜ਼ੋਰ ਨਹੀਂ ਕੀਤਾ, ਸਗੋਂ ਸਭ ਤਰ੍ਹਾਂ ਮਜ਼ਬੂਤ ਕਰ ਦਿੱਤਾ ਸੀ। ਕੁਝ ਕੁ ਲੋਕ ਪੱਖਪਾਤੀ ਇਤਿਹਾਸਕਾਰਾਂ ਦੇ ਲੇਖ ਪੜ੍ਹ ਕੇ ਕਹਿ ਉੱਠਦੇ ਹਨ ਕਿ Mahrajranjit ਸਿੰਘ ਧਾਰਮਿਕ ਜੀਵਨ ਵਿੱਚ ਢਿੱਲਾ ਸੀ। ਆਓ ਹੁਣ ਮਹਾਰਾਜਾ ਦੇ ਇਸ ਜੀਵਨ ਦੇ ਇਸ ਪੱਖ ਉੱਪਰ ਵੀ ਭੋਰਾ ਕੁ ਵਿਚਾਰ ਕਰ ਲੈਂਦੇ ਹਾਂ। ਇਹ ਖਿਆਲ ਕਿੱਥੋਂ ਤੱਕ ਸੱਚ ਆ, ਇਸ ਬਾਰੇ ਗੱਲ ਕਰੀਏ। ਜਦ ਅਸੀਂ ਇਸ ਪੱਖ ਬਾਰੇ ਖੋਜ ਕਰਦੇ ਹਾਂ ਤਾਂ ਉਸ ਸਮੇਂ ਦੀਆਂ ਲਿਖਤਾਂ ਤੋਂ ਪਤਾ ਲੱਗਦਾ ਹੈ ਕਿ Mahrajranjit ਸਿੰਘ ਸਾਲ ਵਿੱਚੋਂ ਬਹੁਤਾ ਸਾਰਾ ਸਮਾਂ ਸ੍ਰੀ ਅੰਮ੍ਰਿਤਸਰ ਵਿਖੇ ਹੀ ਬਿਤਾਉਂਦੇ ਸਨ ਅਤੇ ਇੱਥੇ ਵਧੇਰਾ ਸਮਾਂ ਗੁਰੂ ਬਾਣੀ ਦੀ ਕਥਾ ਸਤਸੰਗ ਵਿੱਚ ਗੁਜ਼ਾਰਦੇ ਹੁੰਦੇ ਸੀ। ਉਹ ਦਰਬਾਰ ਸਾਹਿਬ ਦੀ ਸੇਵਾ ਤੇ ਸ਼ਾਨ ਨੂੰ ਵਧਾਉਣ ਵਿੱਚ ਲੱਖਾਂ ਰੁਪਏ ਸਾਲਾਨਾ ਅਰਦਾਸ ਕਰਵਾਉਂਦੇ ਹੁੰਦੇ ਸੀ। ਸੰਮਤ ਅਠਾਰਾਂ ਸੌ ਬਹੱਤਰ ਬਿਕਰਮੀ ਵਿੱਚ ਪੰਜਾਹ ਹਜ਼ਾਰ ਰੁਪਇਆ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੰਘਾਸਨ ਬਣਾਉਣ ਲਈ ਦਿੱਤਾ ਸੀ। ਸ਼ੇਰੇ ਪੰਜਾਬ ਦੀਆਂ ਸਾਰੀਆਂ ਖੁਸ਼ੀਆਂ ਵਿੱਚੋਂ ਵੱਡੀ ਖੁਸ਼ੀ ਇਹ ਸੀ ਕਿ ਜਿਹੜੀ ਵੀ ਚੀਜ਼ ਉਸ ਨੂੰ ਵਧੇਰੇ ਪਿਆਰੀ ਲੱਗਦੀ, ਉਹ ਉਸ ਨੂੰ ਪਿਆਰੇ ਸਤਿਗੁਰੂ ਜੀ ਦੇ ਨਾਂ ਉੱਪਰ ਸਮਰਪਣ ਕਰ ਦਿੰਦੇ ਸਨ। ਆਪਣੇ ਸਮੇਂ ਦੀ ਜਰਬ ਮਤਲਬ ਕਿ ਸਿੱਕੇ ਉਸਨੇ ਆਪਣੇ ਨਾਂ ਦੀ ਥਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਉੱਪਰ ਨਾਨਕਸ਼ਾਹੀ ਚਲਾਏ ਸਨ। ਸ੍ਰੀ ਅੰਮ੍ਰਿਤਸਰ ਦੇ ਪ੍ਰਸਿੱਧ ਕਿਲ੍ਹੇ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਉੱਪਰ ਗੋਬਿੰਦਗੜ੍ਹ ਰੱਖਿਆ। ਇੱਥੋਂ ਦੇ ਵੱਡੇ ਬਾਗ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਦੀ ਯਾਦ ਵਿੱਚ ਰਾਮਬਾਗ ਚੁਣਿਆ। ਸੰਨ ਅਠਾਰਾਂ ਸੌ ਛੱਬੀ ਈਸਵੀ ਵਿੱਚ ਨਿਜ਼ਾਮ ਦੱਖਣ ਨੇ ਇੱਕ ਬਹੁਮੁੱਲੀ ਚਾਂਦਨੀ ਮਹਾਰਾਜਾ ਸਾਹਿਬ ਦੀ ਸੇਵਾ ਵਿੱਚ ਭੇਜੀ, ਜਿਸ ਉੱਪਰ ਬਹੁਮੁੱਲਾ ਕਾਰਚੋਬੀ ਦਾ ਕੰਮ ਹੋਇਆ ਸੀ। ਇਹ ਚਾਂਦਨੀ ਸ਼ਾਲਾਮਾਰ ਬਾਗ ਦੇ ਵੱਡੇ ਚਮਨ ਵਿੱਚ ਚਾਂਦੀ ਦੀਆਂ ਚੋਭਾਂ ਤੇ ਤਾਣੀ ਗਈ। ਇਸ ਸਮੇਂ ਦੇਵਨੇਤ ਨਾਲ ਬਸੰਤ ਦਾ ਵਾਰਸ਼ਿਕ ਵੱਡਾ ਦਰਬਾਰ ਸੀ। ਮਹਾਰਾਜਾ ਸਾਹਿਬ ਦਰਬਾਰ ਵਿੱਚ ਆਏ। ਚਾਂਦਨੀ ਦੀ ਛੱਬ ਨੂੰ ਜਦ ਨਿਗਾਹ ਭਰ ਕੇ ਤੱਕਿਆ ਤਾਂ ਉਸ ਦੇ ਦਿਲ ਵਿੱਚ ਗੁਰੂ ਪਿਆਰ ਨੇ ਇੰਨਾ ਉਛਾਲਾ ਖਾਧਾ ਕਿ ਉਹ ਇੱਕਾ ਇੱਕ ਚਾਂਦਨੀ ਦੇ ਹੇਠੋਂ ਬਾਹਰ ਆ ਗਿਆ। ਉਸ ਨੂੰ ਦੇਖ ਕੇ ਸਾਰੇ ਦਰਬਾਰੀਆਂ ਨੂੰ ਵੀ ਇਸੇ ਤਰ੍ਹਾਂ ਕਰਨਾ ਪਿਆ। ਇਸ ਸਮੇਂ ਸਭ ਤੋਂ ਪਹਿਲੀ ਗੱਲ ਜੋ ਮਹਾਰਾਜ ਦੇ ਮੂੰਹੋਂ ਨਿਕਲੀ ਹੋਈ ਸੁਣੀ ਗਈ, ਉਹ ਇਹ ਸੀ ਕਿ ਚਾਂਦਨੀ ਅਤੀ ਸੁੰਦਰ ਹੈ। ਇਹ ਮੇਰੇ ਅਤਿ ਸੁੰਦਰ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਸੋਹਣੇ ਦਰਬਾਰ ਵਿੱਚ ਸਜਣੀ ਚਾਹੀਦੀ ਆ। ਮੈਂ ਇਸ ਹੇਠ ਬੈਠਣ ਦੇ ਯੋਗ ਨਹੀਂ, ਇਸ ਦੇ ਹੇਠ ਸਤਿਗੁਰੂ ਜੀ ਪਿਆਰੀ ਸੰਗਤ ਬੈਠੀ ਹੋਈ ਸ਼ੋਭਦੀ ਹੈ। ਉਸੇ ਵਕਤ ਇਹ ਚਾਂਦਨੀ ਸਣੇ ਜ਼ਰੂਰੀ ਸਮਾਨ ਦੇ ਸ੍ਰੀ ਅੰਮ੍ਰਿਤਸਰ ਜੀ ਵਿਖੇ ਭੇਜੀ ਗਈ, ਜੋ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਵਿੱਚ ਅੱਜ ਵੀ ਮੌਜੂਦ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਬਾਰੇ ਆਪਾਂ ਪੂਰੀ ਡਿਟੇਲ ਵਿੱਚ ਇੱਕ ਵੀਡੀਓ ਬਣਾਈ ਹੋਈ ਹੈ, ਜਿਸ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਖਜ਼ਾਨੇ ਅਤੇ ਕੀਮਤੀ ਵਸਤੂਆਂ ਦੀ ਪੂਰੀ ਜਾਣਕਾਰੀ ਡਿਟੇਲ 'ਚ ਦੱਸੀ ਹੋਈ ਹੈ। ਇਸ ਵੀਡੀਓ ਤੋਂ ਬਾਅਦ ਉਹ ਵੀਡੀਓ ਨੂੰ ਵੀ ਤੁਸੀਂ ਜ਼ਰੂਰ ਦੇਖਿਓ।
ਜਿੱਥੇ ਸ਼ੇਰੇ ਪੰਜਾਬ ਆਪਣੇ ਧਰਮ ਲਈ ਇੰਨੀ ਸ਼ਰਧਾ ਰੱਖਦਾ ਸੀ, ਉੱਥੇ ਇਹ ਆਪਣੇ ਮੁਸਲਮਾਨ ਤੇ ਹਿੰਦੂ ਭਾਈਆਂ ਦੇ ਮਜ਼ਹਬੀ ਭਾਵਾਂ ਦਾ ਪੂਰਾ ਪੂਰਾ ਸਤਿਕਾਰ ਰੱਖਦਾ ਹੁੰਦਾ ਸੀ। ਯੁੱਧ ਸਮੇਂ ਮਹਾਰਾਜਾ ਸਾਹਿਬ ਦਾ ਆਪਣੇ ਜਰਨੈਲਾਂ ਲਈ ਇਹ ਆਮ ਹੁਕਮ ਸੀ ਕਿ ਵੈਰੀਆਂ ਦੇ ਧਾਰਮਿਕ ਸਥਾਨਾਂ, ਧਾਰਮਿਕ ਪੁਸਤਕਾਂ ਦੀ ਬੇਅਦਬੀ, ਇਸਤਰੀਆਂ ਦੀ ਕੋਈ ਬੇਪਤੀ ਨਾ ਕਰੇ। ਮਹਾਰਾਜਾ ਸਾਹਿਬ ਦੇ ਇਹਨਾਂ ਖਿਆਲਾਂ ਤੋਂ ਨਾ ਕੇਵਲ ਦੇਸੀ ਲੋਕ ਹੀ ਜਾਣੂ ਸਨ, ਸਗੋਂ ਉਸ ਸਮੇਂ ਦੀ ਅੰਗਰੇਜ਼ੀ ਹਕੂਮਤ ਵੀ ਚੰਗੀ ਤਰ੍ਹਾਂ ਵਾਕਫ ਸੀ। ਸੰਨ ਅਠਾਰਾਂ ਸੌ ਅਠਾਈ ਈਸਵੀ ਵਿੱਚ ਜਦ ਅੰਗਰੇਜ਼ੀ ਤੇ ਖਾਲਸਾ ਫੌਜ ਨੇ ਸੰਮਿਲਿਤ ਹੋ ਕੇ ਅਫਗਾਨਿਸਤਾਨ ਉੱਪਰ ਚੜ੍ਹਾਈ ਕੀਤੀ ਸੀ, ਤਾਂ ਉਸ ਸਮੇਂ ਜਿਹੜੀਆਂ ਸ਼ਰਤਾਂ ਮਹਾਰਾਜਾ ਸਾਹਿਬ ਅੰਗਰੇਜ਼ੀ ਹਕੂਮਤ ਤੇ ਸ਼ਾਹ ਸ਼ੁਜਾ ਵਿੱਚ ਤੈਅ ਹੋਈਆਂ ਸਨ, ਉਹਨਾਂ ਵਿੱਚ ਸ਼ੇਰੇ ਪੰਜਾਬ ਨੇ ਆਪਣੀ ਹਿੰਦੂ ਪ੍ਰਜਾ ਤੇ ਧਾਰਮਿਕ ਭਾਵ ਨੂੰ ਮੁੱਖ ਰੱਖ ਕੇ ਹੋਰ ਸ਼ਰਤਾਂ ਤੋਂ ਛੁੱਟ ਇੱਕ ਇਹ ਸ਼ਰਤ ਵੀ ਸ਼ਾਹ ਸ਼ੁਜਾ ਨੂੰ ਮਨਵਾਈ ਸੀ ਕਿ ਸੋਮਨਾਥ ਦੇ ਪ੍ਰਸਿੱਧ ਮੰਦਿਰ ਦਾ ਚੰਦਨ ਦਾ ਦਰਵਾਜ਼ਾ, ਜਿਹੜਾ ਸੰਨ ਇੱਕ ਹਜ਼ਾਰ ਚੌਵੀ ਵਿੱਚ ਮਹਿਮੂਦ ਗਜ਼ਨਵੀ ਹਿੰਦ ਤੋਂ ਲੁੱਟ ਕੇ ਲੈ ਗਿਆ ਸੀ, ਉਸ ਦਰਵਾਜ਼ੇ ਨੂੰ ਮੁੜ ਇੱਥੇ ਵਾਪਸ ਪਹੁੰਚਾ ਦਿੱਤਾ ਜਾਏ। ਇਸ ਤੋਂ ਸੌਖਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹ ਆਪਣੇ ਗੁਆਂਢੀ ਭਰਾਵਾਂ ਦੇ ਧਾਰਮਿਕ ਜਜ਼ਬਾਤਾਂ ਦਾ ਕਿੰਨਾ ਪਿਆਰ ਆਪਣੇ ਮਨ ਵਿੱਚ ਰੱਖਦਾ ਸੀ। ਸੋ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਜਿਨ੍ਹਾਂ ਵਿੱਚ sikhraj ਬਾਰੇ ਆਪਾਂ ਜਾਣਕਾਰੀ ਦਿੱਤੀ ਹੋਈ ਆ, ਉਹ ਵੀ ਤੁਹਾਨੂੰ ਚੈਨਲ ਉੱਪਰ ਮਿਲ ਜਾਣਗੀਆਂ।